ਚਲੋ ਜੀ, ਅੱਜ ਪਰਮਾਤਮਾ ਤੋਂ ਅਸੀਂ ਪੁੱਛਣ ਜਾ ਰਹੇ ਹਾਂ ਤੁਹਾਡਾ ਕੋਈ ਵੀ ਐਸਾ ਕੰਮ ਜਿਸ ਦੇ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਉਹ ਕੰਮ ਮੇਰਾ ਕਦੋਂ ਹੋਏਗਾ। ਠੀਕ ਹੈ, ਭਾਵੇਂ ਉਹ ਤੁਹਾਡੇ ਰਿਸ਼ਤੇ ਬਾਰੇ ਹੋਵੇ, ਬੱਚੇ ਦੇ ਰਿਸ਼ਤੇ ਬਾਰੇ, ਕਰੀਅਰ ਦੇ ਬਾਰੇ, ਬਿਜ਼ਨਸ ਦੇ ਬਾਰੇ ਹੋਵੇ ਜਾਂ ਕੋਈ ਵੀ ਕੰਮ ਜਿਸ ਦੇ ਬਾਰੇ ਤੁਸੀਂ ਪੁੱਛਣਾ ਚਾਹ ਰਹੇ ਹੋ ਕਿ ਉਹ ਕੰਮ ਮੇਰਾ ਕਦੋਂ ਹੋਏਗਾ, ਕੋਈ ਪ੍ਰੋਜੈਕਟ, ਕੋਈ ਟੈਂਡਰ, ਤੇ ਉਹ ਪਰਮਾਤਮਾ ਜ਼ਰੂਰ ਦੱਸਣਗੇ। ਬਸ ਤੁਸੀਂ ਕੀ ਕਰਨਾ ਹੈ, ਪਰਮਾਤਮਾ ਦਾ ਨਾਮ ਲੈ ਕੇ ਜਿਸ ਸਵਾਲ ਦੇ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ ਮੇਰਾ ਕੰਮ ਕਦੋਂ ਹੋਏਗਾ, ਉਸ ਸਵਾਲ ਨੂੰ ਆਪਣੇ ਮਨ ਵਿੱਚ ਦੁਹਰਾਓ ਤੇ ਅਸੀਂ ਦੇਖਦੇ ਹਾਂ ਕਿ ਤੁਹਾਡਾ ਕੰਮ ਕਦੋਂ ਪੂਰਾ ਹੋਏਗਾ। ਜੇ ਤੁਸੀਂ ਪਰਮਾਤਮਾ ਦੇ ਸਵਾਲ ਨਾਲ ਸਹਿਮਤ ਹੋਏ ਤਾਂ ਲਾਸਟ ਵਿੱਚ ਯੈਸ ਜ਼ਰੂਰ ਲਿਖ ਕੇ ਜਾਓ, ਪਰਮਾਤਮਾ ਨੂੰ ਬੋਲ ਕੇ ਜਾਓ ਕਿ ਅਸੀਂ ਤੁਹਾਡੇ ਜਵਾਬ ਤੋਂ ਸਹਿਮਤ ਹਾਂ। ਓਕੇ ਜੀ, ਦੇਖਦੇ ਹਾਂ। ਪਲੀਜ਼ ਯੂਨੀਵਰਸ, ਮੇਰੇ ਵਿਊਅਰਸ ਦਾ, ਮੇਰੇ ਕਲੈਕਟਿਵਸ ਦਾ ਕੰਮ ਕਦੋਂ ਹੋਏਗਾ, ਸਾਨੂੰ ਦੱਸੋ ਜੀ। ਪਲੀਜ਼, ਪਲੀਜ਼ ਯੂਨੀਵਰਸ, ਮੇਰੇ ਕਲੈਕਟਿਵਸ ਦਾ ਕੰਮ ਕਦੋਂ ਹੋਏਗਾ? Okay, sooner than you expect. Wow, ਜਿੰਨਾ ਤੁਸੀਂ ਸੋਚਿਆ ਹੋਇਆ ਹੈ, ਜਿੰਨਾ ਤੁਸੀਂ ਐਕਸਪੈਕਟ ਕੀਤਾ ਹੈ, ਉਸ ਤੋਂ ਵੀ ਬਹੁਤ ਜਲਦੀ ਤੁਹਾਡਾ ਕੰਮ ਹੋਏਗਾ।